ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ 6:30 ਤੇ ਹੁਣ ਜਾ ਕੇ ਕਿਤੇ ਮੌਸਮ ਠੰਡਾ ਹੋਇਆ ਏ ਤੇ ਆਪਾਂ ਵੀ ਬੂਟਿਆਂ ਦੇ ਵਿੱਚ ਨਾ ਹੁਣ ਪਾਣੀ ਪਾਇਆ ਏ। ਮਾੜਾ ਮੋਟਾ ਜਿੱਥੇ ਗਡਾਈ ਗਡੂਈ ਕਰਨੀ ਤੇ ਨਾ ਉਹ ਕਰੀ ਐ। ਦੇਖੋ ਜੀ, ਪੁਦੀਨਾ ਵੀ ਸੁੱਕਾ ਪਿਆ ਤਾ। ਜੇ ਬੂਟਿਆਂ ਦੀ ਦੇਖ ਰੇਖ ਨਾ ਕਰੇ ਨਾ, ਤਾਂ ਬੂਟੇ ਫਲ ਵੀ ਨਹੀਂ ਦਿੰਦੇ ਹੈਗੇ। ਇਹਨਾਂ ਦੀ ਦੇਖਭਾਲ ਕਰਨੀ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਦੇਖੋ ਜੀ, ਅਸੀਂ ਸਵੇਰ ਵੇਲੇ ਤਾਂ ਪਾਣੀ ਪਾਉਂਦੇ ਨਹੀਂ ਹੈਗੇ, ਬਸ ਸ਼ਾਮ ਨੂੰ ਨਾ ਮੌਸਮ ਠੰਡਾ ਹੁੰਦਾ ਏ ਤਾਂ ਪਾਣੀ ਪਾਉਂਦੇ। ਜੇ ਸਵੇਰ ਵੇਲੇ ਪਾ ਦੇਵੇ ਨਾ, ਇੰਨੀ ਜ਼ਿਆਦਾ ਧੁੱਪ ਹੁੰਦੀ ਹੈ ਨਾ, ਫਿਰ ਇਹਨਾਂ ਦੀ ਨਾ ਜੜ੍ਹਾਂ ਜ਼ਿਆਦਾ ਗਰਮ ਹੋ ਜਾਂਦੀਆਂ, ਫਿਰ ਬੂਟੇ ਨਾ ਸੁੱਕਣੇ ਸ਼ੁਰੂ ਹੋ ਜਾਂਦੇ ਆ। ਦੇਖੋ ਜੀ, ਬੂਟਿਆਂ ਦੀ ਵੀ ਨਾ ਦੇਖਭਾਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਚਲੋ ਜੀ, ਅੱਜ ਆਪਾਂ ਪਹੁੰਚੇ ਆ ਆਪਣੀ ਛੋਟੀ ਜਿਹੀ ਹੈਗੀ ਆ ਬਗੀਚੀ। ਇਹਦੇ ਵਿੱਚ ਆਪਾਂ ਨੇ ਜਿੰਨੇ ਵੀ ਲਾਏ ਹੋਏ ਨਾ, ਸਾਰੇ ਫਲ ਫਰੂਟਾਂ ਦੇ ਬੂਟੇ ਲਾਏ ਹੋਏ ਆ। ਦੇਖੋ ਜੀ, ਘਰ ਦੇ ਵਿੱਚ ਨਾ ਫਲ ਬੂਟਿਆਂ ਦੇ ਬੂਟੇ ਨਾ ਲਾਉਣੇ ਜ਼ਿਆਦਾ ਜ਼ਰੂਰੀ ਹੈ। ਜਦੋਂ ਆਪਾਂ ਸਵੇਰ ਵੇਲੇ ਉੱਠਦੇ ਆ ਨਾ, ਆਪਣੀ ਨਾ ਅੱਖਾਂ ਦੀ ਨਿਗਾਹ ਵੀ ਠੀਕ ਰਹਿੰਦੀ ਆ ਤੇ ਹਰੇਵਾਈ ਦੇਖਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਦੇਖੋ ਜੀ, ਜੇ ਘਰ ਦੇ ਵਿੱਚ ਬੂਟੇ ਨਾ ਹੋਵੇ ਨਾ, ਤਾਂ ਮੈਨੂੰ ਤਾਂ ਬਿਲਕੁਲ ਵੀ ਨਹੀਂ ਵਧੀਆ ਲੱਗਦਾ। ਮੈਨੂੰ ਬੂਟੇ ਲਾਉਣ ਦਾ ਇੰਨਾ ਜ਼ਿਆਦਾ ਸ਼ੌਂਕ ਹੈ ਨਾ, ਬਹੁਤ ਜ਼ਿਆਦਾ। ਹੋਰ ਤਾਂ ਕੋਈ ਪਾਣੀ ਪਾਵੇ ਚਾਹੇ ਨਾ ਪਾਵੇ, ਮੈਂ ਡੇਲੀ ਨਾ ਪਾਣੀ ਪਾਉਣਾ ਹੀ ਪਾਉਣਾ ਬੂਟਿਆਂ 'ਚ। ਦੇਖਣਾ ਹੈ ਵੀ ਇਹਨੂੰ ਖਾਦ ਦੀ ਲੋੜ ਜ਼ਰੂਰਤ ਹੈਗੀ ਆ ਕਿ ਨਹੀਂ ਹੈਗੀ ਆ। ਚਲੋ ਜੀ, ਹੁਣ ਆਪਾਂ ਪਹੁੰਚੇ ਹਾਂ ਅੰਬ ਦੇ ਬੂਟੇ ਕੋਲ। ਦੇਖੋ ਜੀ, ਇਹ ਸਾਡਾ ਹੈਗਾ, ਇਹ ਛੋਟਾ ਜਿਹਾ ਹੀ ਹੈਗਾ, 1 ਸਾਲ ਦਾ ਹੈਗਾ ਇਹ ਬੂਟਾ। ਇਹਨੂੰ ਨਾ ਫਲ ਆਉਣਾ ਸ਼ੁਰੂ ਹੋ ਗਿਆ ਏ। ਦੇਖੋ, ਇਸ ਟਾਈਮ ਨਾ ਇਹਨੂੰ ਦੋ ਅੰਬੀਆਂ ਲੱਗੀਆਂ ਹੋਈਆਂ ਨੇ। ਅੰਬੀਆਂ ਵੀ ਦੇਖੋ ਉੱਪਰੇ ਪੱਕ ਗਈਆਂ ਨੇ, ਐਂ ਨਹੀਂ ਹੈਗਾ ਵੀ ਇਹ ਹਲੇ ਕੱਚੀਆਂ ਏ। ਜਿਹੜਾ ਪਿਛਲੇ ਸਾਲ ਇਹਨੂੰ ਅੰਬ ਲੱਗੇ ਤੇ ਦੋ ਅੰਬ ਲੱਗੇ ਤੇ ਐਤਕੀ ਵੀ ਦੋ ਅੰਬ ਲੱਗੇ ਆ। ਦੇਖੋ ਜੀ, ਇੱਕ ਲੱਗੀ ਹੋਈ ਹੈ ਤੇ ਹੇਠਾਂ ਅੰਬੀ ਲੱਗੀ ਹੋਈ ਆ, ਉਹ ਵੀ ਐਨ ਪੱਕ ਕੇ ਹੋ ਗਈ ਆ ਤਿਆਰ। ਅੰਬ ਵੀ ਬਹੁਤ ਜ਼ਿਆਦਾ ਮਿੱਠਾ ਏ। ਦੇਖੋ ਜੀ, ਇਹ ਨਾ ਉੱਪਰੇ ਪੱਕੀ ਹੈ ਤੇ ਐਨ ਪੂਰੀ ਐਨ ਪੀਲੀ ਹੋ ਗਈ ਹੈ ਤੇ ਦੋ ਅੰਬੀਆਂ ਲੱਗੀਆਂ ਹੋਈਆਂ ਐ। ਤੇ ਅੰਬ ਦਾ ਸਾਈਜ਼ ਵੀ ਦੇਖੋ ਵੀ ਬਾਹਲਾ ਵੱਡਾ ਨਹੀਂ ਹੈਗਾ। ਹਲੇ ਇਹ 1 ਸਾਲ ਹੋਇਆ ਇਹਨੂੰ, 1 ਸਾਲ ਦੇ ਵਿੱਚ ਇਹਨੇ ਦੋ ਫਲ ਦੇਤੇ ਆ। ਚਲੋ ਜੀ, ਜਿਹੜਾ ਅੰਬ ਦਾ ਬੂਟਾ ਹੁੰਦਾ ਨਾ, ਉਹਨੂੰ ਨਾ ਘੱਟ ਤੋਂ ਘੱਟ ਪਾਣੀ ਦੀ ਜ਼ਰੂਰਤ ਹੁੰਦੀ ਹੈ। ਉਹ ਨਾ ਜੇ ਆਪਾਂ ਜ਼ਿਆਦਾ ਪਾਣੀ ਪਾਈ ਜਾਓਗੇ, ਉਹਨੂੰ ਟੋਏ ਨੂੰ ਹਰ ਟਾਈਮ ਭਰ ਕੇ ਰੱਖੂਗੇ ਨਾ, ਫਿਰ ਜਿਹੜੀ ਅੰਬ ਦੀਆਂ ਜੜ੍ਹਾਂ ਹੁੰਦੀਆਂ ਨਾ, ਉਹਦੇ ਵਿੱਚ ਨਾ ਫੰਗਸ ਪੈਦਾ ਹੋ ਜਾਂਦੀ ਆ। ਫਿਰ ਉਹਦੇ ਫੁੱਲ ਝੜੀ ਜਾਂਦੇ ਆ, ਜਿਹੜਾ ਕੁਹਰਾ ਆਉਂਦਾ ਹੁੰਦਾ ਨਾ, ਉਹ ਝੜੀ ਜਾਂਦਾ ਤੇ ਉਹਨੂੰ ਫਲ ਤਾਂ ਪੈਣਾ ਨਹੀਂ ਹੈਗਾ। ਉਹਦੇ ਵਾਸਤੇ ਨਾ ਅੰਬ ਨੂੰ ਘੱਟ ਤੋਂ ਘੱਟ ਪਾਣੀ ਦੇਣਾ ਚਾਹੀਦਾ। ਤੁਹਾਨੂੰ ਆਪਾਂ ਦੱਸਦੇ ਹਾਂ ਵੀ ਅਸੀਂ ਇਹ ਅੰਬ ਦੇ ਬੂਟੇ ਤੋਂ ਨਾ ਇੰਨਾ ਜ਼ਿਆਦਾ ਫਲ ਅਸੀਂ ਕਿਵੇਂ ਲੈਂਦੇ ਹਾਂ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਦੇਖੋ ਜੀ, ਜਿਹੜੀ ਆਪਾਂ ਚਾਹ ਬਣਾਉਂਦੇ ਆ ਨਾ, ਜਿਹੜੀ ਉਹਦੀ ਚਾਹ ਪੱਤੀ ਹੁੰਦੀ ਆ ਨਾ, ਉਹਨੂੰ ਨਾ ਬਿਲਕੁਲ ਵੀ ਨਾ ਇਸ ਤਰ੍ਹਾਂ ਨਹੀਂ ਹੈਗਾ ਵੀ ਇਹਨੂੰ ਬੇਕਾਰ ਕਰਕੇ ਸਿੱਟ ਦਿਓ, ਉਹਨੂੰ ਸੰਭਾਲ ਕੇ ਰੱਖੋ। ਦੇਖੋ ਜੀ, ਅੱਜ ਇੱਕ ਦਿਹਾੜੀ ਦੀ ਉਹ ਹੈਗੀ ਹੈ ਚਾਹ ਪੱਤੀ, ਪੂਰੀ ਕੌਲੀ ਭਰ ਗਈ ਹੈ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਅੰਬ ਦੀ ਗਡਾਈ ਤੇ ਹੁਣ ਆਪਾਂ ਇਹਦੀ ਜੜ੍ਹਾਂ ਨੂੰ ਨਾ ਇਹਦੇ ਨਾਲ ਇੰਨੀ ਜ਼ਿਆਦਾ ਤਾਕਤ ਮਿਲਣੀ ਹੈ ਨਾ, ਕੋਈ ਇਹਨੂੰ ਰੇਹ ਸਪਰੇਅ ਦੀ ਲੋੜ ਨਹੀਂ ਹੈਗੀ। ਦੇਖੋ, ਚਾਹ ਪੱਤੀ ਦੇ ਨਾਲ ਇੰਨਾ ਫਲ ਪਾਉਂਦਾ ਨਾ, ਬਹੁਤ ਜ਼ਿਆਦਾ ਫਲ ਆਉਂਦਾ। ਹਲੇ ਤਾਂ ਬੂਟੇ ਦੀ ਗਰੋਥ ਇੰਨੀ ਜ਼ਿਆਦਾ ਹੋਈ ਨਹੀਂ ਨਾ ਹੈਗੀ, ਜਿਉਂ-ਜਿਉਂ ਇਹਦੀ ਗਰੋਥ ਹੋਣੀ ਹੈ ਨਾ, ਫਲ ਵੀ ਬਹੁਤ ਜ਼ਿਆਦਾ ਦੇਣਾ ਹੈ। ਚਲੋ ਜੀ, ਹੁਣ ਆਪਾਂ ਪਹਿਲਾਂ ਇਹਦੀ ਨਾ ਗਡਾਈ ਕਰ ਦਿੰਦੇ ਹਾਂ। ਗਡਾਈ ਕਰਕੇ ਨਾ ਇਹਦੇ ਵਿੱਚ ਪਾ ਦਿੰਦੇ ਆਪਾਂ ਚਾਹ ਪੱਤੀ।
ਦੇਖੋ ਜੀ, ਇਹ ਹੈਗੀ ਹੈ ਚਾਹ ਪੱਤੀ। ਚਲੋ ਜੀ, ਆਪਾਂ ਨੇ ਕਿਆ ਕਰਨਾ, ਖੁਰਪਾ ਲੈ ਕੇ ਨਾ ਇਹਦੀ ਨਾ ਚੰਗੀ ਤਰ੍ਹਾਂ ਗੜਾਈ ਕਰ ਦੇਣੀ ਆ। ਜਿਹੜਾ ਵਿੱਚ ਮਾੜਾ ਮੋਟਾ ਕੱਖ ਕੁੱਖ ਹੋਊਗਾ ਨਾ, ਉਹ ਪਰੇ ਸੁੱਟ ਦੇਣਾ। ਚਾਰੇ ਪਾਸੇ ਤੇ ਇਹਦੀ ਗੜਾਈ ਕਰਨੀ ਆ। ਜਿਹੜੀ ਆਪਣੇ ਕੋਲ ਹੈਗੀ ਆ ਨਾ ਚਾਹ ਪੱਤੀ ਆ, ਆਪਾਂ ਨੇ ਕਿਆ ਕਰਨਾ, ਇਹਦੀ ਜੜ੍ਹਾਂ ਤੇ ਨਾ ਇਸ ਤਰ੍ਹਾਂ ਨਾ, ਜੜ੍ਹਾਂ ਤੇ ਨਾ ਆਲੇ ਦੁਆਲੇ ਬਸ ਇਸ ਤਰ੍ਹਾਂ ਪਾ ਦੇਣੀ ਆ। ਉੱਪਰ ਤੇ ਤੁਸੀਂ ਪਾ ਦੇਣੀ ਆ, ਇਹਦੇ ਮਿੱਟੀ ਪਾ ਦੇਣੀ ਆ, ਤਾਂ ਕਿ ਨਾ ਇਹਦਾ ਨਾ ਚਾਹ ਪੱਤੀ ਦਾ ਜਿਹੜੀ ਆਪਾਂ ਪਾਈ ਹੋਈ ਨਾ, ਇਹਦਾ ਅਸਰ ਨਾ ਜੜ੍ਹਾਂ ਨੂੰ ਲੱਗੇ। ਦੇਖੋ ਜੀ ਕੋਈ, ਆਏ ਹਾਏ, ਦੇਖੋ ਜੀ, ਇੰਨੀ ਜ਼ਿਆਦਾ ਪੱਕੀ ਅੰਬੀ ਤੀ ਨਾ, ਪੱਕ ਕੇ ਹੇਠਾਂ ਗਿਰ ਗਈ ਹੈ, ਮਾੜਾ ਜਿਹਾ ਹੀ ਹੱਥ ਲੱਗਿਆ ਏ। ਦੇਖੋ, ਹੁਣ ਆਪਾਂ ਨੇ ਇਹ ਚਾਹ ਪੱਤੀ ਨਾ ਵਿੱਚ ਮਿਕਸ ਕਰ ਦਿੱਤੀ ਹੈ। ਇੱਕ ਹੈਗੀ ਆ ਆਪਣੇ ਕੋਲ, ਚੱਲ ਚੱਲ ਚੱਲ, ਕੌਣ ਆ? ਆ ਲੰਘ ਜਾਂਦਾ ਗੱਡੀ। ਦੇਖੋ ਜੀ, ਇੱਕ ਆਪਣੇ ਕੋਲ ਹੈਗਾ ਇਹ ਮਿੱਟੀ ਦਾ ਹੈਗਾ ਇਹ ਮਟਕਾ, ਇਹਨੂੰ ਘੜਾ ਵੀ ਕਹਿ ਦਿੰਦੇ ਆ, ਤੌੜੀ ਵੀ ਕਹਿ ਦਿੰਦੇ ਆ, ਜੋ ਮਰਜ਼ੀ ਤੁਸੀਂ ਕਹਿ ਸਕਦੇ ਆ। ਦੇਖੋ ਜੀ, ਆਪਾਂ ਨੇ ਕਿਆ ਕਰਨਾ, ਇਹਨੂੰ ਪਾਣੀ ਦੇ ਨਾਲ ਭਰ ਲਈ ਆ। ਪਾਣੀ ਦੇ ਭਰ ਕੇ ਨਾ ਇਹ ਹੌਲੀ ਹੌਲੀ ਨਾ ਤੁਪਕਾ ਤੁਪਕਾ ਇਹਦੇ ਵਿੱਚੋਂ ਨਾ ਸਿੰਮੀ ਜਾਂਦਾ ਏ। ਆਪਾਂ ਨੇ ਕੀ ਕਰਨਾ ਏ, ਆਪਾਂ ਨੇ ਇਸ ਤਰ੍ਹਾਂ, ਨੇੜੇ ਹੋ ਕੇ ਦਿਖਾਓ। ਆਪਾਂ ਨੇ ਕੀ ਕਰਨਾ, ਜਿਹੜਾ ਅੰਬ ਦਾ ਬੂਟਾ ਹੈਗਾ ਨਾ, ਅੰਬ ਦੇ ਬੂਟੇ ਦੇ ਨਾ ਇਸ ਤਰ੍ਹਾਂ ਆਪਾਂ ਨੇ ਨਾ ਕਿਨਾਰੇ ਤੇ ਰੱਖ ਦੇਣੀ ਆ। ਦੇਖੋ ਜੀ, ਅੰਬ ਦੇ ਬੂਟੇ ਨੂੰ ਨਾ ਪਾਣੀ ਦੀ ਬਹੁਤੀ ਲੋੜ ਨਹੀਂ ਹੈਗੀ। ਇਹ ਆਪਾਂ ਨੇ ਕਿਆ ਕਰਨਾ, ਅੱਜ ਆਪਾਂ ਨੇ ਭਰ ਦਿੱਤੀ ਆ, ਇਹ 3-4 ਦਿਨ ਤੱਕ ਨਾ ਇਹਨੂੰ ਤੁਪਕਾ ਤੁਪਕਾ ਜਿਹਾ ਗਿਰੀ ਜਾਣਾ ਤੇ ਅੰਬ ਨੂੰ ਨਾ ਜਿੰਨੀ ਕੁ ਵੀ ਲੋੜ ਹੈਗੀ ਆ ਪਾਣੀ ਦੀ, ਉਹ ਮਿਲੀ ਜਾਣੀ ਹੈ। ਇਹ ਸਲਾਬ ਦੇ ਨਾਲ ਨਾ ਇਹਨੂੰ ਬਹੁਤੀ ਪਾਣੀ ਦੀ ਲੋੜ ਨਹੀਂ ਹੁੰਦੀ ਹੈਗੀ। ਦੇਖੋ ਜੀ, ਇਹਨੂੰ ਸਲਾਬ ਦੀ ਓ ਲੋੜ ਹੁੰਦੀ ਆ ਅੰਬ ਦੇ ਬੂਟੇ ਨੂੰ। ਦੇਖੋ, ਅੰਬੀ ਆਪਣੀ ਨਾ ਪੱਕ ਕੇ ਹੇਠਾਂ ਝੜ ਗਈ ਹੈ। ਚਲੋ ਜੀ, ਚਾਹੇ ਜਾਨਵਰ ਪਾਣੀ ਪੀ ਲੈਣ, ਨਾਲੇ ਅੰਬ ਨੂੰ ਪਾਣੀ ਮਿਲੀ ਜਾਣਾ ਹੈ। ਇਹ ਤਰੀਕਾ ਤਾਂ ਫਲ ਲੈਣ ਦਾ। ਤੇ ਜੇ ਤੁਸੀਂ ਇਸ ਤਰੀਕਾ ਕਰੋਗੇ ਨਾ ਘਰ ਦੇ ਵਿੱਚ ਕੋਈ ਵੀ ਫਲਦਾਰ ਬੂਟਾ, ਤੇ ਇੰਨੇ ਜ਼ਿਆਦਾ ਫਲ ਲੱਗਣਗੇ ਨਾ, ਬਹੁਤ ਜ਼ਿਆਦਾ, ਇੰਨੇ ਤਾਂ ਥੋਤੇ ਖਾ ਵੀ ਨਹੀਂ ਹੋਣੇ ਹੈਗੇ। ਚਲੋ ਜੀ, ਹੁਣ ਆਪਾਂ ਨੇ ਨਾ ਇਹ ਤੌੜੀ ਰੱਖ ਦਿੱਤੀ ਹੈ। ਜਿਹੜਾ ਇਹ ਪਾਣੀ ਸਿੰਮਦਾ ਨਾ ਅੰਬ ਨੂੰ ਨਾ, ਥੋੜ੍ਹਾ ਥੋੜ੍ਹਾ ਪਾਣੀ ਜੜ੍ਹਾਂ ਤੱਕ ਨਾ ਸਲਾਬ ਆਈ ਜਾਣੀ ਆ, ਤੇ ਨਾ ਤਾਂ ਇਹਨੂੰ ਫੰਗਸ ਲੱਗਣੀ ਆ, ਨਾ ਕੁਛ ਹੋਣਾ, ਇਹਨੂੰ ਤਾਕਤ ਮਿਲਣੀ ਆ ਸਗੋਂ। ਇਸ ਤਰ੍ਹਾਂ ਜੇ ਤੁਹਾਡੇ ਘਰ ਵੀ ਕੋਈ ਤੌੜੀ ਪਈ ਆ ਨਾ, ਇਸ ਤਰ੍ਹਾਂ ਪਾਣੀ ਭਰ ਕੇ ਨਾ ਬੂਟੇ ਦੇ ਕੋਲ ਰੱਖ ਦਿਓ, ਇਹਨੂੰ ਬਸ ਸਲਾਬ ਦੀ ਓ ਲੋੜ ਹੁੰਦੀ ਆ। ਦੇਖੋ ਜੀ, ਅੰਬੀ ਆਪਣੇ ਆਪੇ ਪੱਕ ਕੇ ਝੜੀ ਆ, ਬਹੁਤ ਜ਼ਿਆਦਾ ਮਿੱਠੀ ਅੰਬੀ ਆ ਇਹ। ਚਲੋ ਜੀ, ਜਿਹੜੀ ਹੁਣ ਆਹ ਦੂਜੀ ਅੰਬੀ ਲੱਗੀ ਹੋਈ ਆ ਨਾ, ਇਹ ਵੀ ਆਪਾਂ ਤੋੜ ਲੈਂਦੇ ਆ। ਦੇਖੋ, ਦੇਖੋ, ਦੋ ਅੰਬੀਆਂ ਲੱਗੀ ਹੋਈਆਂ ਛੋਟੇ ਜਿਹੇ ਅੰਬ ਨੂੰ। ਇਹਨੂੰ ਮਿੱਟੀ ਲੱਗ ਗਈ, ਇਹਨੂੰ ਧੋ ਲੈਂਦੇ ਆ। ਚਲੋ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।